ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਸੀ ਜਗਰਾਉਂ, PDF ਵਾਲਿਆਂ ਨੇ ਮੇਲਾ ਲਗਾਇਆ ਸੀ ਜਗਰਾਉਂ ਦਾਣਾ ਮੰਡੀ ਦੇ ਵਿੱਚ। ਹੋਰ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਹੈ ਸਰ, ਵਧੀਆ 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 ਜੀ।
ਹੋਰ ਠੀਕ ਠਾਕ ਸਾਰੇ? ਤੇ ਮੀਰ ਖਾਨ ਜੀ, ਅੱਜ ਕਿਹੜੇ ਕਿਹੜੇ ਪ੍ਰੋਡਕਟ ਲੈ ਕੇ ਆਏ ਜੀ?
ਸਾਡੇ ਲਈ ਹੈਗੇ ਨੇ ਜੀ, TMR ਹੈਗੀ ਆ ਹੌਰੀਜ਼ੌਂਟਲ ਤੇ ਵਰਟੀਕਲ TMR ਹੈਗੀ ਆ ਤੇ silage belar ਹੈਗਾ।
ਠੀਕ ਹੈ ਜੀ। ਠੀਕ ਆ। ਹਾਂਜੀ ਦੋਸਤੋ, ਜਿਹੜੇ ਡੇਅਰੀ ਦਾ ਕੰਮ ਕਰਦੇ ਉਹਨਾਂ ਨੂੰ ਤਾਂ ਇਹਨਾਂ ਦਾ ਇਸ ਚੀਜ਼ਾਂ ਦਾ ਪਤਾ ਹੈ, ਬਾਕੀ ਜਿਹੜੇ ਦੂਜੇ ਕਿਸਾਨ ਭਰਾਵਾਂ ਨੂੰ ਦੱਸਦਾ। ਇਹ ਦੀ ਦੋਸਤੋ ਜਿਹੜੇ ਆਪਾਂ ਅਚਾਰ, ਫੀਡ, ਤੂੜੀ ਨੂੰ ਮਿਕਸ ਕਰਦੇ ਆ ਵੱਡੇ ਫਾਰਮਾਂ ਵਾਸਤੇ, ਇਸ ਤਰ੍ਹਾਂ ਜਿਵੇਂ ਟਰਾਲੀ ਤਰ੍ਹਾਂ ਬਣਿਆ, ਵਿੱਚ ਮਿਕਸਿੰਗ ਤਰ੍ਹਾਂ ਮਿਕਸ ਕਰ ਦਿੰਦੇ ਆ, ਸਾਰਾ ਤੂੜੀ ਪ੍ਰੋਡਕਟ ਇਹਦੇ ਪਾ ਦਿੰਦੇ ਆ। ਇਸ ਤਰ੍ਹਾਂ ਹੀ ਇਹ ਵੱਡਾ ਵੱਡੇ ਸਾਈਜ਼ 'ਚ ਆ, ਇਸ ਤਰ੍ਹਾਂ ਹੀ ਇਹ ਛੋਟੇ ਸਾਈਜ਼ 'ਚ ਆ। ਤੇ ਆਹ ਵੀਰ ਹਰਾਂ ਦਾ ਲੋਗੋ ਆ, ਤੁਸੀਂ ਦੇਖ ਸਕਦੇ ਜੇ, ਤੇ ਉੱਤੇ ਨੰਬਰ ਵੀ ਦਿੱਤਾ ਹੋਇਆ। ਤੇ ਬਾਕੀ ਆਹ ਬੇਲਰ ਮਸ਼ੀਨ ਆ, ਇਹਦੇ ਗੱਲ ਆ ਜੀ?
ਹਾਂ, ਇਹ silage belar ਹੈ ਜੀ।
ਆ silage belar machine ਹੈ ਜੀ, ਜਿਹੜਾ ਆਪਾਂ ਸਾਈਲੇਜ ਲੈਮੀਨੇਸ਼ਨ ਪੈਕ ਕਰਦੇ ਆ ਜੀ। ਠੀਕ ਹੈ ਜੀ।
ਹਾਂ, ਇਹ ਹੈਗੀ ਤੂੜੀ ਪੈਕਿੰਗ ਮਸ਼ੀਨ ਜੀ।
ਅੱਛਾ, ਆਹ ਤੂੜੀ ਪੈਕ ਕਰਨ ਵਾਲਾ, ਇਹ ਉਧਰੋਂ ਤੂੜੀ ਪੈਕ ਜੀ ਪਰਲੀ ਸਾਈਡ ਤੋਂ।
ਹਾਂ ਹਾਂ, ਉਧਰੋਂ ਤੂੜੀ ਪੈਕਿੰਗ ਜੀ, ਇਧਰੋਂ ਗੱਠ ਬਣ ਕੇ ਉਹ ਸਾਈਡ ਤੋਂ ਬਾਹਰ ਨਿਕਲ ਜਾਣੀ ਹੈ ਪਰਲੀ ਸਾਈਡ।
ਠੀਕ ਹੈ ਜੀ। ਅੱਛਾ, ਤੂੜੀ ਦੀ ਗੱਠ ਪੈਕ ਕਰਕੇ ਜਿਵੇਂ ਬਾਹਰਲੇ ਮੁਲਕਾਂ 'ਚ ਹੁੰਦੇ ਆ।
ਹਾਂ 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 ਹਾਂ, ਇਹਦੀ ਟਰਾਂਸਪੋਰਟੇਸ਼ਨ ਦਾ ਬੜਾ ਫਰਕ ਪੈਂਦਾ ਜੀ।
ਠੀਕ ਆ, ਆ ਜਾਓ ਅੱਗੇ, ਆ ਜਾਓ, ਉਧਰ ਆ ਜਾਓ ਜੀ। ਠੀਕ ਹੈ ਜੀ।
ਜਿੱਦਾਂ ਆਪਾਂ ਪਹਾੜੀ ਏਰੀਆ ਦੇ ਵਿੱਚ ਲੈ ਕੇ ਜਾਣਾ ਮਾਲ, ਤੇ ਇੱਥੋਂ ਇਹਨੇ ਗੱਠ ਨਿਕਲ ਜਾਣੀ ਆ ਬਾਹਰ ਜੀ ਇੱਥੋਂ।
ਹਾਂਜੀ ਹਾਂਜੀ। ਅੱਛਾ, ਇੱਥੋਂ ਗੱਠ ਚੌਰਸ ਗੱਠ ਬਣੇਗੀ।
ਹਾਂ, ਚੌਰਸ ਗੱਠ ਵੜ ਕੇ ਬਾਹਰ ਨਿਕਲ ਜਾਣੀ ਹੈ।
ਠੀਕ ਹੈ ਜੀ।
ਇਹ ਫੁੱਲ ਆਟੋਮੈਟਿਕ ਹੈਗਾ ਜੀ।
ਅੱਛਾ, ਇੱਥੋਂ ਆਪਰੇਟ ਹੁੰਦਾ।
ਹਾਂ, ਫੁੱਲ ਆਟੋ ਆ ਜੀ।
ਅੱਛਾ, ਆਟੋ ਹੀ ਹੈ ਜੀ।
ਹਾਂ, ਕੇਰਾਂ ਆਪਰੇਟ ਕਰਕੇ ਛੱਡ ਦੋ, ਆਟੋ ਗੱਠਾਂ ਬਣਾ ਕੇ ਬਾਹਰ ਕੱਢੀ ਜਾਣੇ।
ਕਿੰਨੇ ਕਿਲੋ ਦੀ ਗੱਠ ਬਣੇਗੀ?
ਇਹ 40 ਕਿਲੋ ਜੀ।
40 ਕਿਲੋ ਦੀ।
ਵੈਸੇ ਕਸਟਮਰ ਦੀ ਰਿਕੁਆਇਰਮੈਂਟ ਤੇ 40 ਕਿਲੋ ਬਣਵਾ ਲਓ, 50 ਬਣਵਾ ਲਓ, ਉਹ ਜਦੋਂ ਬੰਦਾ ਕਹਿੰਦਾ ਸਾਨੂੰ ਉਸ ਮੁਤਾਬਕ ਇਹਨੂੰ ਡਿਵੈਲਪ ਕਰ ਦਿੰਦੇ ਹੁੰਦੇ ਆ।
ਅੱਛਾ ਜੀ। ਤੂੜੀ ਉਧਰ ਦੀ ਪੈ ਗਈ ਹੈ।
ਤੂੜੀ ਉਹ ਬੈਕ ਸਾਈਡ ਤੋਂ ਪਏਗੀ ਲੋਡਰ ਤੋਂ ਜੀ।
ਅੱਛਾ, ਆ ਜਾਓ ਬੈਕ ਸਾਈਡ ਤੇ ਤੁਹਾਨੂੰ ਦਿਖਾਉਣੇ ਆ।
ਹਾਂ,
ਅੱਛਾ ਜੀ, ਠੀਕ ਹੈ।
ਇੱਥੋਂ ਤੂੜੀ ਚੱਲੇਗੀ ਜੀ, ਇੱਥੋਂ ਚੱਲੂਗੀ, ਆਹ ਤੂੜੀ ਹੌਪਰ ਜਾਣਾ ਹੀ ਆ ਜੀ ਅੱਗੇ, ਹੌਪਰ ਦੇ ਵਿੱਚੋਂ ਜਾ ਕੇ ਫਿਰ ਜੈਕ ਜਾਣਾ ਜੀ, ਉਧਰੋਂ ਤਾਹਾਂ ਤੋਂ ਜਾਣਾ ਤੇ ਬਾਹਰ ਨਿਕਲ ਜਾਣੀ ਹੈ।
ਅੱਛਾ, ਇਹ ਇਧਰ ਤੂੜੀ ਉੱਪਰ ਤੁਰੀ ਜਾਏਗੀ। ਅੱਛਾ, ਉਹਨੇ ਪ੍ਰੈਸ ਕਰ ਦੇਣਾ।
ਹਾਂ, ਇਹ ਜੈਕਾਂ ਨੇ ਪ੍ਰੈਸ ਕਰ ਦੇਣਾ ਜੀ।
ਠੀਕ ਹੈ ਜੀ। ਅੱਗੇ ਆ ਫਿਰ ਉਹ ਮਿਕਸਰ ਹੀ ਆ ਗਿਆ।
ਹਾਂ, ਇਹ ਮੰਨ ਹੈਗਾ ਜੀ ਆਪਣਾ ਛੋਟਾ TMR ਆ ਗਿਆ ਜੀ।
ਅੱਛਾ, ਇਹ ਕਿੰਨੇ ਕਿੰਨੇ ਕਿਲੋ ਇਹਦੇ ਤਿਆਰ ਹੋ ਜਾਂਦਾ ਜੀ?
ਇਹਦੇ ਵਿੱਚ 5 ਕੁਇੰਟਲ ਤਿਆਰ ਹੋ ਜਾਂਦਾ ਜੀ।
ਅੱਛਾ, ਇਹਦੇ 5 ਕੁਇੰਟਲ।
ਹਾਂ,
ਇਹਦੇ 'ਚ ਆਪਾਂ ਤੂੜੀ ਪਾ ਦੇਣੀ ਆ, ਇਹਦੇ ਸਾਇਲੇ ਪਾ ਦੇਣਾ, ਫੀਡ ਪਾ ਦੇਣੀ ਆ, ਤੇ ਸਾਰਾ ਕੁਝ ਇਹਨੇ ਇਹ ਮੋਟਰ ਨਾਲ ਆਪਰੇਟ ਹੁੰਦਾ ਕਿ ਪੀਟੀਓ ਨਾਲ?
silage ਪਾ ਦੇਣਾ ਜੀ, ਫੀਡ ਪਾ ਦੇਣੇ ਜੀ। ਇਹ ਟਰੈਕਟਰ ਆਪਰੇਟਡ ਆ ਜੀ, ਮੋਟਰ ਵੀ ਹੋ ਜਾਂਦੀ ਹੈ, ਟਰੈਕਟਰ ਆਪਰੇਟਡ ਵੀ ਹੋ ਜਾਂਦਾ।
ਅੱਛਾ, ਇਹ ਪੀਟੀਓ ਨਾਲ ਲਾਉਣਾ ਇਧਰੋਂ ਦੋਸਤੋ ਪੀਟੀਓ।
ਇਹ ਪੀਟੀਓ ਨਾਲ ਹੋ ਜਾਂਦਾ।
ਠੀਕ ਹੈ ਜੀ।
ਹਾਂ,
ਤੇ ਬਾਕੀ ਜੇ ਮੋਟਰ ਆਪਰੇਟ ਕਰਨਾ, ਮੋਟਰ ਆਪਰੇਟ ਵੀ ਹੋ ਜਾਏਗਾ।
ਮੋਟਰ ਆਪਰੇਟ ਵੀ ਹੋ ਜਾਂਦਾ।
ਤੇ ਇੱਧਰ ਆ ਗਿਆ ਵੱਡਾ, ਇਹਦੇ ਕਿੰਨਾ ਪੈਂਦਾ ਜੀ?
ਹਾਂ, ਇਹ ਵੱਡਾ ਆ ਗਿਆ ਜੀ। ਇਹ ਚ ਹੈਗਾ 20 ਕੁਇੰਟਲ ਪੈ ਜਾਂਦਾ ਜੀ। ਹਾਂ ਹਾਂ, 20 20 ਪੈਂਦਾ ਨਾ, 20 ਕੁਇੰਟਲ ਪੈ।
ਅੱਛਾ, ਇਹ 20 ਕੁਇੰਟਲ ਦਾ। ਇਹਦੇ 'ਚ ਵੀ ਇਸ ਤਰ੍ਹਾਂ ਪੀਟੀਓ ਆਪਰੇਟ ਤੇ ਦੂਸਰਾ।
ਹਾਂ, ਪੀਟੀਓ ਆਪਰੇਟਰ ਹੈ ਜੀ, ਇਹ ਪੀਟੀਓ ਆਪਰੇਟਡ ਹੈ ਜੀ ਇਹ। ਹਾਂ,
ਆਹ ਦੇਖੋ ਜੀ, ਇਸ ਤਰ੍ਹਾਂ ਜਿਵੇਂ ਆਪਾਂ ਮਿਕਸੀ ਦੇ ਵਿੱਚ ਹੁੰਦਾ, ਉਸ ਤਰ੍ਹਾਂ ਵੱਡਾ ਸਾਰਾ ਇੱਧਰ ਮਿਕਸੀ ਟਾਈਪ ਹੀ ਬਣਿਆ।
ਬੈਠੋ ਸਰ।
ਇਹਦੇ ਵਿੱਚ ਤੂੜੀ, ਫੀਡ, ਸਾਇਲੇਜ ਜੋ ਵੀ ਡੇਅਰੀ ਫਾਰਮ ਵਾਲੇ ਪ੍ਰੋਡਕਟ ਪਾਉਂਦੇ ਆ, ਉਹ ਇਹਦੇ ਵਿੱਚ ਪਾ ਦਿੰਦੇ ਆ, ਤੇ ਫਿਰ ਇਕੱਠਾ ਹੀ ਤਿਆਰ ਹੋ ਜਾਂਦਾ 20 ਕੁਇੰਟਲ ਦੇ ਲਾਗੇ ਲਾਗੇ।
ਹਾਂ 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 ਹਾਂ, ਆਪਣੀ ਆਪਣੀ ਮਨਦੀਪ ਲਵੇ ਇਹਦੇ ਨਾਲ ਦੀ ਚੱਲਦੀ।
ਤੇ ਫਿਰ ਇਹਨੂੰ ਐਗਜ਼ਿਟ ਇਧਰਲੇ ਪਾਸੇ ਬਾਹਰ ਨਿਕਲਦਾ ਜੀ।
ਇੱਥੋਂ ਆਊਟ ਹੋ ਜਾਣਾ ਜੀ।
ਇੱਥੋਂ ਆਊਟ ਹੋਣਾ ਤੇ ਟਰੈਕਟਰ ਮਗਰ ਪਾ ਕੇ ਨਾਲ ਨਾਲ ਹੀ ਤੋਰੀ ਜਾਂਦੇ, ਜਿਵੇਂ ਜਿਵੇਂ ਆਪਣੇ ਫਾਰਮਾਂ 'ਚ ਬਣਿਆ ਹੁੰਦਾ, ਖੇਲਾਂ ਬਣੀਆਂ ਹੁੰਦੀਆਂ।
ਹਾਂ, ਇੱਥੋਂ ਆਊਟ ਹੋਣਾ। ਹਾਂ, ਨਾਲ ਦੀ ਨਾਲ ਤੋਰੀ ਜਾਓ। ਹਾਂ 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 ਹਾਂ, ਏਦਾਂ ਹੀ ਸਾਰਾ ਨਾਲ ਦੀ ਨਾਲ ਤੋਰੀ ਜਾਓ।
ਤੇ ਇਧਰੋਂ ਆਪਾਂ ਜੋ ਮਟੀਰੀਅਲ ਪਾਉਣਾ, ਬਕਟ ਬਣੀ ਹੈ ਜੀ।
ਹਾਂ, ਬਕਟ ਬਣੀ, ਇਹਦੇ ਉੱਪਰ ਲੋਡ ਹੋ ਜਾਣਾ।
ਇਹ ਬਕਟ ਦੇ ਵਿੱਚ ਪਾ ਕੇ ਤੇ ਇਹ ਸਿੱਧਾ ਚੱਕ ਕੇ ਇਹਨਾਂ ਨੇ ਵਿੱਚ ਮਾਰਨਾ।
ਹਾਂ, ਵਿੱਚ ਮਾਰ ਦੇਣਾ।
ਬਾਕੀ ਖਾਨ ਸਾਹਿਬ, ਆਪਣੇ ਨੰਬਰ ਦੇ ਦਿਓ ਜੇ ਜਿਹੜੇ ਕਿਸਾਨ ਭਰਾਵਾਂ ਡੇਅਰੀ ਦਾ ਕੰਮ ਕਰਦੇ ਆ।
ਨੰਬਰ ਤੁਹਾਡਾ ਕਿਹੜਾ ਨੰਬਰ ਹੈ?
ਨੰਬਰ ਬੋਲ ਦਿਓ ਆਪਣਾ।
9815910786 ਜੀ।
ਇਹ ਆਪਣੀ ਫਰਮ ਕਿੱਥੇ ਹੈ ਜੀ ਆਪਣਾ ਮੇਨ?
ਇਹ ਸੰਗਰੂਰ ਤੋਂ 12 ਕਿਲੋਮੀਟਰ ਸਾਈਡ ਤੇ ਹੈ, ਵਿਲੇਜ ਭਲਵਾਨ ਜੀ, ਪਿੰਡ ਭਲਵਾਨ।
ਠੀਕ ਹੈ ਜੀ, ਸਾਰੇ ਡੇਅਰੀ ਫਾਰਮਰ ਰਿਲੇਟਡ ਹੀ ਪ੍ਰੋਡਕਟ ਬਣਾਉਂਦੇ?
ਸਾਰੇ ਡੇਅਰੀ ਫਾਰਮ ਜੀ।
ਠੀਕ ਹੈ ਜੀ। ਬਾਕੀ ਖਾਨ ਸਾਹਿਬ ਨਾਲ ਗੱਲਬਾਤ ਕਰਕੇ ਹੋਰ ਕਿਸੇ ਕਿਸਮ ਦੀ ਵੀ ਨੌਲੇਜ ਲੈਣੀ ਆ, ਜਾਣਕਾਰੀ ਲੈਣੀ ਆ, ਉਹ ਤੁਸੀਂ ਲੈ ਸਕਦੇ ਜੇ। ਡੇਅਰੀ ਫਾਰਮਰ ਰਿਲੇਟਡ ਕੋਈ ਵੀ ਪ੍ਰੋਡਕਟ ਲੈਣਾ, ਉਹ ਇਹਨਾਂ ਕੋਲ ਖਰੀਦ ਸਕਦੇ ਜੇ। ਹਰੇਕ ਤਰ੍ਹਾਂ ਦਾ ਡੇਅਰੀ ਫਾਰਮਰ ਰਿਲੇਟਡ ਪ੍ਰੋਡਕਟ ਤਿਆਰ ਕਰਦੇ ਨੇ। ਤੇ ਬਾਕੀ ਆਜੋ ਆਪਾਂ ਅੱਗੇ ਚੱਲਦੇ ਹਾਂ। ਸਾਹਮਣੇ silage machine ਆ, 4 ਰੋਲ ਜਾਂਦੀ ਜਿਹੜੀ, ਇਹਨੂੰ 75 HP tractor operate ਕਰਦਾ। ਤੇ ਇੱਧਰ ਅੱਗੇ ਉਹ 3 ਰੋ ਵਾਲੀ ਪਈ ਆ, ਜਿਹਨੂੰ ਕਿ 60 ਤੋਂ 65 HP tractor operate ਕਰਦਾ, 3 ਰੋਲ ਜਾਂਦੀ ਆ। ਇਹਦੇ ਤੇ ਵੀ ਮੱਕੀ ਆਪਾਂ ਨੂੰ ਘੇਰੇ ਘੇਰੇ ਵੱਢਣ ਦੀ ਲੋੜ ਨਹੀਂ ਪਏਗੀ। ਤੇ ਬਾਕੀ ਅੱਗੇ ਜਿਹੜੇ ਭਰਾ ਨੇ ਬਕਟ ਫਿੱਟ ਕਰਾਉਣੀ ਆ ਜਾਂ ਪਿਛਲੇ ਟਰੈਕਟਰ ਤੇ ਆਪਾਂ ਬੈਕ ਚੱਲਣ ਵਾਸਤੇ ਪੈਂਡਲ ਵਗੈਰਾ, ਸਟੀਅਰਿੰਗ ਵਗੈਰਾ ਲਗਾਉਣਾ, ਉਹ ਵੀ ਤੁਸੀਂ ਇਹਨਾਂ ਨੂੰ ਇਕੱਲਾ ਟਰੈਕਟਰ ਹੀ ਦੇਣਾ ਤੇ ਬਾਕੀ ਆਪ ਫਿੱਟ ਕਰਕੇ ਦੇਣਗੇ। ਆਹ ਦੇਖ ਲਓ, ਆਹ ਪਿੱਛੇ ਸਾਰੀ ਇਹਨਾਂ ਦੀ ਅਸੈਂਬਲੀ ਆ, ਪਿੱਛੇ ਪੈਂਡਲ ਵਗੈਰਾ ਹੋ ਗਏ ਤੇ ਆਹ ਸਟੀਅਰਿੰਗ ਹੋ ਗਿਆ। ਤੇ ਬਾਕੀ ਉੱਤੇ ਬਕਟ ਜਿਹੜੀ ਉੱਪਰ ਲੱਗਦੀ ਆ, ਇਹ ਵੀ ਵੀਰ ਹਰੀ ਆਪ ਹੀ ਫਿੱਟ ਕਰਕੇ ਦੇਣਗੇ, ਤੁਸੀਂ ਇਹਨਾਂ ਨੂੰ ਇਕੱਲਾ ਟਰੈਕਟਰ ਹੀ ਦੇਣਾ। ਇੱਧਰ ਆ ਗਿਆ ਇਹਨਾਂ ਦਾ ਬੇਲਰ, ਜਿਹੜਾ ਆਪਾਂ ਸਾਇਲੇਜ ਨੂੰ ਪੈਕ ਕਰਦੇ ਆ, ਉਹ ਵੀ ਇਹਨਾਂ ਕੋਲੇ ਵੀ ਵੀਰਾਂ ਕੋਲ ਮਿਲ ਜਾਂਦਾ। ਕਿੰਨੇ ਕਿਲੋ ਦੀ ਵੀਰ ਜੀ ਤਿਆਰ ਕਰਦੀ ਗੱਠ?
ਇਹ 100 ਕਿਲੋ ਦੀ ਗੱਠ ਬਣਾਉਂਦੀ ਵੀਰੇ।
ਅੱਛਾ, 100 ਕਿੱਲੇ ਦੀ। ਗੋਲ ਕੇ ਗੋਲ ਬਣਾਉਂਦੀ ਆ?
ਗੋਲ ਗੋਲ ਵੀਰ ਜੀ।
ਠੀਕ ਹੈ ਜੀ। ਇਧਰੋਂ ਸਾਇਲੇਜ ਪੈ ਜਾਣਾ ਜੀ।
ਹਾਂਜੀ ਹਾਂ, ਇਧਰੋਂ ਪੈ ਜਾਣਾ ਸੈਲਜ।
ਠੀਕ ਹੈ ਜੀ।
ਇਧਰੋਂ ਸੈਲਜ ਪੈ ਕੇ ਇਹਦੇ ਵਿੱਚੋਂ ਮਾਲ ਅੱਗੇ ਚਲਾ ਜਾਣਾ।
ਠੀਕ ਹੈ ਜੀ।
ਇਧਰ ਚੈਂਬਰ ਚ ਆ ਜਾਣਾ ਜੀ।
ਠੀਕ ਹੈ, ਤੇ ਚੈਂਬਰ ਚ ਆ ਗਿਆ।
ਚੈਂਬਰ ਚ ਆ ਕੇ ਉੱਪਰੋਂ ਪੇਪਰ ਚੱਲਦਾ ਹੈਗਾ ਜੀ।
ਹਾਂਜੀ।
ਪੇਪਰ ਚੱਲ ਕੇ ਜੀ ਇਹਦੇ ਅੰਦਰ ਗੰਢ ਪੂਰੀ ਟਾਈਟ ਕਰ ਦਿੰਦਾ ਫੁੱਲ।
ਅੱਛਾ, ਇਹਦੇ ਗੰਢ ਵੱਜ ਜਾਣੀ। ਠੀਕ ਹੈ ਜੀ।
ਉਸ ਤੋਂ ਬਾਅਦ ਨਿਕਲ ਜਾਣਾ ਤੇ ਅੱਗੇ ਚਲੀ ਜਾਣੀ ਆ। ਉਸ ਤੋਂ ਅੱਗੇ ਜਾ ਕੇ ਰੈਪ ਹੋ ਜਾਣੀ ਆ।
ਇੱਥੇ ਉਹ ਰੈਪ ਕਰਨਾ।
ਹਾਂਜੀ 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 ਹਾਂ ਹਾਂ।
ਠੀਕ ਹੈ, ਇੱਥੇ ਰੈਪ ਕਰਕੇ ਤੇ ਇਦੋਂ ਬਾਅਦ ਤਿਆਰ ਆ ਤੇ ਬਾਹਰ ਕੱਢ ਦਿੰਦੇ। ਇਹਦੀ ਕਿੰਨੀ ਕੀਮਤ ਆ ਜੀ?
ਇਹ 19.5 ਲੱਖ ਰੁਪਈਆ ਜੀ।
ਮੇਲੇ ਤੇ ਹੈਗਾ ਡਿਸਕਾਊਂਟ ਜੀ ਕੋਈ?
ਮੇਲੇ ਤੇ ਹੈਗਾ ਜੀ।
ਹਾਂਜੀ, ਠੀਕ ਆ।
ਹਾਂਜੀ ਹਾਂ ਹੈਗਾ।
ਬਾਕੀ ਬਾਈਆਂ ਦਾ ਨੰਬਰ ਆ, ਅੱਗੇ ਨੰਬਰ ਕੀ ਬੋਲ ਹੀ ਦਿਓ ਜੀ। ਲਓ ਜੀ, ਆ ਕਾਰਡ ਆ ਜੀ, ਇਹਦੇ ਤੇ ਇੱਕ ਮਿੰਟ ਪਾਉਜ਼ ਕਰਕੇ ਤੁਸੀਂ ਵਿੱਚ ਨੰਬਰ ਸੰਪਰਕ ਕਰ ਸਕਦੇ ਜੀ। ਠੀਕ ਹੈ ਜੀ, ਧੰਨਵਾਦ ਜੀ।
Okay sir.